ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ। ਮਹਿੰਦਰਾ ਏਜੰਸੀ ਮੁਰਦਾਬਾਦ। ਮਹਿੰਦਰਾ ਏਜੰਸੀ ਦੀ ਮੈਨੇਜਮੈਂਟ ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਮਾਰੂ ਨੀਤੀਆਂ ਬੰਦ ਕਰੋ। ਮਾਰੂ ਨੀਤੀਆਂ ਬੰਦ ਕਰੋ। ਇਹਨਾਂ ਸਰਕਾਰਾਂ ਤੋਂ ਨਾ ਝਾਕ ਕਰੋ। ਇਹਨਾਂ ਸਰਕਾਰਾਂ ਤੋਂ ਨਾ ਝਾਕ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਬੀਕੇਯੂ ਡਕੌਂਦਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਬੀਕੇਯੂ ਡਕੌਂਦਾ ਜਿੰਦਾਬਾਦ। ਮਹਿੰਦਰਾ ਏਜੰਸੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਹਿੰਦਰਾ ਏਜੰਸੀ ਦੀ ਮੈਨੇਜਮੈਂਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਹਨਾਂ ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ।
ਆ ਗਏ ਜੀ ਮਗਰੀ ਖੜੇ ਆ।
ਆਜੋ, ਬੈਠ ਬੂਟ ਕਰ ਲਈਏ।
ਅੱਜ ਮਹਿੰਦਰਾ ਏਜੰਸੀ ਦੇ ਮੂਹਰੇ ਅਸੀਂ ਪਹਿਲਾਂ 11 ਵਜੇ ਤੋਂ ਲੈ ਕੇ ਬੈਠੇ ਹੋਏ ਆ। ਉਸ ਤੋਂ ਬਾਅਦ ਜਿਹੜੀ ਸੜਕ ਬੰਦ ਕਰੀ ਹੈ, ਉਹ ਮਜਬੂਰੀ ਵੱਸ ਕਰੀ ਹੈ। ਮਹਿੰਦਰਾ ਏਜੰਸੀ ਵਾਲਿਆਂ ਨੇ ਅੱਜ ਤੋਂ 3-4 ਸਾਲ ਪਹਿਲਾਂ ਸਾਡੇ ਕਿਸਾਨ ਨੇ ਗੱਡੀ ਲਈ ਸੀ, ਜਿਹੜੀ ਕਿ 3 ਸਾਲਾਂ ਦੇ ਵਿੱਚ ਸਾਰੀ ਖਰ ਗਈ। ਉਹਦੇ ਦੇ ਗੇੜੇ ਮਾਰਨ ਲੱਗੇ 3 ਸਾਲਾਂ ਦੇ ਇਹਨਾਂ ਕੋਲੇ ਵੀ ਯਾਰ, ਜਿਹੜੀ ਤੁਹਾਡੀ ਗੱਡੀ ਆ ਉਹ ਖਰ ਗਈ, ਇਹਨੂੰ ਬਦਲ ਲਓ ਜਾਂ ਇਹਨੂੰ ਕੋਈ ਜਿਹੋ ਜਿਹੀ ਮੁਰੰਮਤ ਹੁੰਦੀ ਹੈ ਉਹੋ ਜਿਹੀ ਕਰਕੇ ਕਿਸਾਨ ਦਾ ਨੁਕਸਾਨ ਨਾ ਹੋਵੇ ਕਰ ਦਿਓ। ਪਰ ਇਹ ਟੱਸ ਤੋਂ ਮੱਸ ਨਹੀਂ ਹੋਏ। ਮਜਬੂਰਨ ਵੱਸ ਹੋ ਕੇ ਜਿਹੜਾ ਸਾਨੂੰ ਇਹਨਾਂ ਨੂੰ ਧਰਨਾ ਲਾਉਣਾ ਪਿਆ। ਅਸੀਂ ਪਹਿਲਾਂ ਇੱਕ ਦਿਨ ਧਰਨਾ ਸੰਕੇਤਕ ਦੇ ਕੇ ਗਏ ਸੀ, ਉਸ ਦੇ ਵਿੱਚ ਇਹਨਾਂ ਨੂੰ ਕਿਹਾ ਸੀ ਵੀ ਉਦੋਂ ਪਹਿਲਾਂ ਪਹਿਲਾਂ ਤੁਸੀਂ 26 ਤਰੀਕ ਦਾ ਟਾਈਮ ਤਾਂ ਲੈ ਲਓ ਜਾਂ ਸਾਨੂੰ ਮਜਬੂਰਨ ਹੋ ਕੇ ਸੜਕ ਬੰਦ ਨਾ ਕਰਨੀ ਪੈ ਜੇ। ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਇਸ ਤੋਂ ਬਾਅਦ ਅੱਜ ਅਸੀਂ ਰੋਡ ਬੰਦ ਕੀਤਾ ਹੋਇਆ। ਜੇ ਅਗਲਾ ਫੈਸਲਾ ਕੋਈ ਨਾ ਸਾਡੇ ਹੱਕ 'ਚ ਆਇਆ ਤਾਂ ਇਦੋਂ ਵੀ ਤਿੱਖਾ ਸੰਘਰਸ਼ ਜਿਹੜਾ ਕਰਨ ਨੂੰ ਤਿਆਰ ਹੋ।
ਹਾਂਜੀ, ਕੌਣ ਸੀਗਾ ਕਿ ਜਿਹੜੀ ਗੱਡੀ ਲੈਤੀ, ਕਿੱਥੋਂ ਦਾ ਬੰਦਾ ਸੀਗਾ?
ਇਹ ਜੀ ਦੂਲੋਵਾਲ ਤੋਂ ਸਿਕੰਦਰ ਸਿੰਘ, ਗਰੀਬ ਕਿਸਾਨ ਹੈ ਇੱਕ, ਜਿਹੜਾ ਕਿ 1.5 ਕਿੱਲੇ ਦਾ ਮਾਲਕ ਹੈ। ਉਹਨੇ ਗੱਡੀ ਲੈਤੀ ਸੀ। ਇਹ ਗੱਡੀ ਲੈਤੀ, ਇਹ 3 ਸਾਲਾਂ ਦੇ ਵਿੱਚ ਗੱਡੀ 2 ਸਾਲ ਦੇ ਅੰਦਰ ਹੀ ਖੁਰਨ ਲੱਗ ਗਈ ਤੇ 3 ਸਾਲ ਹੋ ਗਏ ਸਾਨੂੰ ਗੇੜੇ ਮਾਰਦਿਆਂ ਨੂੰ। ਮੈਂ ਵੀ ਗਈ, ਮੈਂ ਜ਼ਿਲ੍ਹੇ ਦੀ ਆਗੂ ਹਾਂ ਇੱਕ, ਵੀ ਦੇਖੋ ਜੀ ਇਹਦਾ ਕੋਈ ਮਸਲਾ ਹੱਲ ਕਰੋ ਤੇ ਮਜਬੂਰਨ ਨਾ ਹੋਣਾ ਪੈ ਜੇ ਸਾਨੂੰ, ਪਰ ਇਹਨਾਂ ਨੇ ਕੋਈ ਮਸਲਾ ਨਹੀਂ ਹੱਲ ਕੀਤਾ। ਜਿੱਦਣ ਬਠਿੰਡੇ ਗਏ ਹਾਂ ਅਸੀਂ, ਉਦਣ ਕਹਿੰਦੇ ਜੀ ਮੇਲ ਪਾਉਂਦੇ ਹਾਂ ਅਸੀਂ ਹੁਣੇ। ਉਸੇ ਟਾਈਮ ਇਹਨਾਂ ਦੇ ਮੁਲਾਜ਼ਮ ਪੂਰਾ ਭੱਜੇ, ਕੋਈ ਮੇਲ ਨਹੀਂ ਹਜੇ ਤੱਕ ਇਹਨਾਂ ਦੀ ਆਈ। ਪਰ ਕੋਈ ਇਹਨਾਂ ਦਾ ਡੀਟੀਓ ਨਹੀਂ ਮਿਲਦਾ, ਕੋਈ ਨਵੇਂ ਬਣਾਏ ਹੁੰਦੇ ਨੇ ਜਿਹੜੇ ਇਹਨਾਂ ਦੇ, ਅਸੀਂ ਜੀ ਸਾਡਾ ਅੱਜ ਜੀਓ ਨਹੀਂ ਹੈਗਾ, ਅੱਜ ਜੀ ਸਾਡਾ ਫਲਾਨਾ ਨਹੀਂ ਹੈ। ਜਿੱਦੇ ਅਸੀਂ 19 ਤਰੀਕ ਨੂੰ ਧਰਨਾ ਦਿੱਤਾ ਹੈ, ਉਦੇ ਅਸੀਂ ਫੌਰਨ ਕਿਹਾ ਸੀ ਵੀ ਅੱਜ ਸਾਡੇ ਨਾਲ ਕੋਈ ਗੱਲਬਾਤ ਕਰੋ, ਬੁਲਾਓ ਮੁਲਾਜ਼ਮ। ਉਦੇ ਕੋਈ ਇਹਨਾਂ ਨੇ ਵੱਡਾ ਮੁਲਾਜ਼ਮ ਨਹੀਂ ਬੁਲਾਇਆ। ਉਦਣ ਵੀ ਵਧੀਕੀਆਂ ਕੀਤੀਆਂ ਇਹਨਾਂ ਨੇ। ਅੱਜ ਫਿਰ ਹੁਣ ਮੁਲਾਜ਼ਮ ਬੁਲਾਏ ਨੇ ਤੇ ਜਦੋਂ ਅਸੀਂ 3 ਵਜੇ ਨੂੰ ਸੜਕ ਤੇ ਆ ਉਤਰੇ। ਪਰ ਅਸੀਂ ਜੇ ਇਹਨਾਂ ਨੇ ਕੋਈ ਮਸਲਾ ਹਜੇ ਵੀ ਨਾ ਹੱਲ ਕਰਿਆ, ਪਰ ਪੱਕਾ ਧਰਨਾ ਲਾਵਾਂਗੇ ਤੇ ਆਉਣ ਵਾਲਾ ਸੰਘਰਸ਼ ਐਦੂੰ ਤਿੱਖਾ ਤੇ ਤੇਜ਼ ਕਰਾਂਗੇ।
ਤੁਸੀਂ ਜਿਹੜੀ ਗੱਡੀ ਹੈ ਉਹਦਾ ਕੀ ਚਾਹੁੰਦੇ ਹੋ, ਕਿਸ ਤਰ੍ਹਾਂ?
ਉਹਦਾ ਨਾਮ ਸਿਕੰਦਰ ਸਿੰਘ ਹੈ।
ਨਹੀਂ, ਉਹ ਨਹੀਂ, ਜਿਹੜੀ ਗੱਡੀ ਹੈਗੀ ਉਹਦਾ ਕੀ ਚਾਹੁੰਦੇ ਹੋ ਤੁਸੀਂ, ਉਹਨੂੰ ਬਦਲਣ ਜਾਂ ਕੀ ਕਰਨ?
ਉਹਨੂੰ ਗੱਡੀ ਨੂੰ ਅਸੀਂ ਬਦਲਾਂਗੇ ਜੀ, ਜਾਂ ਤਾਂ ਗੱਡੀ ਬਦਲ ਕੇ ਦੇਣ ਸਾਨੂੰ ਜਾਂ ਚੈਸੀ ਬਦਲਣ ਉਹਦੀ।
ਜਾਂ ਚਾਸੀ ਬਦਲਣ ਉਹਦੀ।
ਅੱਜ ਤੁਸੀਂ ਸਵੇਰੇ ਆਏ ਸੀ, ਉਹਨਾਂ ਨਾਲ ਗੱਲ ਹੋਈ, ਅਧਿਕਾਰੀ ਨੇ ਕੀ ਕਿਹਾ ਉਹਨਾਂ ਨੇ?
ਕੁਛ ਨਹੀਂ ਜੀ, ਅਧਿਕਾਰੀਆਂ ਨੇ ਹਜੇ ਸਾਨੂੰ ਕੋਈ ਵੀ ਸਹੀ ਰਾਏ ਨਹੀਂ ਦਿੱਤੀ। ਉਹਨਾਂ ਨੇ ਹਜੇ ਟਾਲ ਮਸੋਲਿਆਂ ਤੇ ਰੱਖਿਆ ਸਾਨੂੰ, ਕੋਈ ਰਾਏ ਨਹੀਂ ਸਹੀ ਨਾ ਜੀ, ਹਜੇ ਕੁਛ ਨਹੀਂ ਕਹਿੰਦੇ ਸਾਨੂੰ।
ਤੁਹਾਨੂੰ ਕੁਝ ਵੀ ਨਹੀਂ ਕਿਹਾ ਵੀ ਅਸੀਂ ਐਂ ਕਰਾਂਗੇ ਜਾਂ ਬਾਹ ਕਰਾਂਗੇ?
ਸਾਨੂੰ ਉਹਨਾਂ ਨੇ ਇੱਕੋ ਹੀ ਆਵਾਜ਼ ਕਹੀ ਸੀ ਵੀ ਤੁਸੀਂ ਇਹਨੂੰ ਚੇਪੀਆਂ ਚੁੱਪੀਆਂ ਲਾ ਕੇ ਫੁੱਲ ਬੀਮਾ ਕਰਾ ਕੇ ਇਹਨੂੰ ਗੱਡੀ ਨੂੰ ਕਾਸੇ ਦੇ ਵਿੱਚ ਮਾਰ ਕੇ ਕਹਿ ਦਿਓ ਐਕਸੀਡੈਂਟ ਹੋ ਗਈ। ਉਹ ਚੀਜ਼ ਨੂੰ ਜਿਹੜਾ ਫੌਜੀ ਸਿੰਘ ਆ, ਸਿਕੰਦਰ ਸਿੰਘ ਆ, ਉਹ ਨਹੀਂ ਮੰਨ ਰਿਹਾ। ਉਹ ਚੀਜ਼ ਅਸੀਂ ਵੀ ਕਹਿੰਦੇ ਵੀ ਨਹੀਂ ਕਰਨੀ ਉਹ, ਅਸੀਂ ਕਿਉਂ ਕਾਸੇ 'ਚ ਮਾਰੀਏ।
ਬਿਲਕੁਲ। ਜਿਹੜਾ ਧਰਨਾ ਲਾਇਆ ਹੋਇਆ ਹੁਣ ਇਹ ਕਿੰਨਾ ਟਾਈਮ ਚੱਲੂਗਾ ਧਰਨਾ?
ਇਹ ਤਾਂ ਜੀ ਸਾਡਾ ਅਣਮਿੱਥੇ ਸਮੇਂ ਲਈ ਹੈ। ਜੇ ਤਾਂ ਕੋਈ ਸਾਡਾ ਮਸਲਾ ਹੱਲ ਕਰਨਗੇ ਤਾਂ ਧਰਨਾ ਹੈਗਾ, ਨਹੀਂ ਮਸਲਾ ਹੱਲ ਕਰਾ ਕੇ ਜਾਵਾਂਗੇ, ਨਾ ਸਾਨੂੰ ਦਿਨ ਦਾ ਨਾ ਰਾਤ ਦਾ, ਸੜਕ ਤੇ ਬੈਠਾਂਗੇ।
ਕੋਈ ਗੱਲ ਹੋਈ ਹੈ ਤੁਹਾਡੀ ਕਿਸੇ ਅਧਿਕਾਰੀ?
ਹਜੇ ਕੋਈ ਨਹੀਂ ਜੀ, ਹਜੇ ਅੰਦਰ ਗਏ ਆ ਅਧਿਕਾਰੀ, ਦੇਖੋ ਸਾਡੇ ਵੀਰ ਵੀ ਗਏ ਹੋਏ ਨੇ ਪ੍ਰਧਾਨ ਸਾਹਿਬ, ਵੀ ਕੀ ਦੱਸਦੇ ਨੇ। ਜਿੰਨਾ ਚਿਰ ਕੋਈ ਦਾ ਸਿੱਟਾ ਨਹੀਂ ਨਿਕਲਦਾ ਓਨਾ ਚਿਰ ਅਸੀਂ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਅਸੀਂ ਜਿਹੜੀ ਮਾਨਸਾ ਦੀ ਮਹਿੰਦਰਾ ਏਜੰਸੀ ਹੈ ਉਸ ਦੇ ਅੱਗੇ ਵੱਡਾ ਇਕੱਠ ਮੇਰੀਆਂ ਭੈਣਾਂ ਔਰਤਾਂ ਦਾ ਕਰਕੇ ਤੇ ਕਿਸਾਨਾਂ ਮਜ਼ਦੂਰਾਂ ਦਾ ਕਰਕੇ ਉਸ ਮਹਿੰਦਰਾ ਏਜੰਸੀ ਅੱਗੇ ਧਰਨਾ ਦਿੱਤਾ, ਕਿਉਂਕਿ ਪਿਛਲੇ ਦਿਨਾਂ ਵੀ ਅਸੀਂ ਧਰਨਾ ਦਿੱਤਾ ਸੀਗਾ। ਉਹ ਏਜੰਸੀ ਵਰਗੇ ਇੱਕ ਗਰੀਬ ਕਿਸਾਨ ਹੈ ਜਿਹੜਾ ਦੂਲੇਵਾਲ ਦਾ, ਉਸ ਨੇ 5.5 ਲੱਖ ਰੁਪਏ ਦੀ ਨਗਦ ਗੱਡੀ ਲੈਤੀ ਸੀਗੀ, ਜਿਹੜੀ 1.5 ਸਾਲ ਬਾਅਦ ਹੀ ਖੁਰ ਕੇ ਸਾਰੀਆਂ ਟਾਕੀਆਂ ਤੇ ਸਾਰੇ ਜਿਹੜੇ ਥੱਲੋਂ ਚਾਦਰ ਹੈ ਤੇ ਜਿਹੜੇ ਇਹਦੇ ਮੂਹਰਲੇ ਪੈਰ ਆ, ਗੋਡੇ ਆ, ਸਾਰੇ ਗਲ ਗਏ ਆ। 1.5 ਸਾਲ ਬਾਅਦ, 3.5 ਸਾਲ ਹੋ ਗਏ ਉਸ ਕਿਸਾਨ ਨੂੰ ਗੇੜੇ ਮਾਰਦੇ ਨੂੰ, ਪਰ ਉਹਦੀ ਇੱਕ ਨਹੀਂ ਸੁਣੀ ਗਈ। ਜਦੋਂ ਅੱਜ ਧਰਨਾ ਦਿੱਤਾ, ਵੱਡਾ ਇਕੱਠ ਕਰਕੇ, ਧਰਨੇ ਤੋਂ ਬਾਅਦ ਜਦੋਂ ਫੇਰ ਨਾ ਗੱਲ ਸੁਣੀ, ਫਿਰ ਜਿਹੜੀ ਹਾਈਵੇ ਸਰਸਾ ਤੇ ਚੰਡੀਗੜ੍ਹ ਰੋਡ ਹੈ ਉਸ ਦੇ ਉੱਤੇ ਇਹਦੇ ਮਾਰ ਕੇ ਏਜੰਸੀ ਦੇ ਧਰਨਾ ਲਾ ਕੇ ਸੜਕ ਜਾਮ ਕੀਤੀ। ਫਿਰ ਡੀਐਸਪੀ ਸਾਹਿਬ ਆ ਕੇ ਤੇ ਐਸਐਚਓ ਸਾਹਿਬ, ਉਹਨਾਂ ਨੇ ਸਮਝੌਤਾ ਜਿਹੜਾ ਹੱਲ ਕਰਾਇਆ। ਅਸੀਂ ਪਹਿਲਾਂ ਵੀ ਕਹਿੰਦੇ ਸੀ ਵੀ ਗੱਡੀ ਤਿਆਰ ਕਰਕੇ ਦੇ ਦਿਓ। ਹੁਣ ਸਾਡਾ 10 ਦਿਨਾਂ ਦੇ ਵਿੱਚ ਵਿੱਚ ਉਹ ਗੱਡੀ ਹੈ ਜਿਹੜੀ ਉਹਦੀ ਰਿਪੇਅਰ ਸਾਰੀ ਤਿਆਰ ਕਰਕੇ ਚਾਸੀ ਵਗੈਰਾ ਬਣਾ ਕੇ ਦੇਣੀ ਹੈ। ਅਸੀਂ ਏਜੰਸੀ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਤੇ ਜਿਹੜੇ ਹੋਰ ਪ੍ਰਾਈਵੇਟ ਏਜੰਸੀਆਂ 'ਚ ਉਹ ਵੀ ਜਿਹੜੇ ਖਪਤਕਾਰ ਹੁੰਦੇ ਆ ਜਾਂ ਕਿਸਾਨ ਮਜ਼ਦੂਰ ਹੁੰਦੇ ਆ, ਉਹਨਾਂ ਨਾਲ ਇੰਨੀ ਧੋਖਾਧੜੀ ਨਾ ਕਰੋ। ਜਦੋਂ ਕੋਈ ਸੰਦ ਦਿੰਦੇ ਹੋ ਤਾਂ ਉਹਨੂੰ ਸਹੀ ਢੰਗ ਨਾਲ ਡੀਲ ਕਰਿਆ ਕਰੋ। ਇਸੇ ਤਹਿਤ ਹੀ ਨਾਲੇ ਤਾਂ ਉਹਨੇ ਆਪਦਾ ਨੁਕਸਾਨ ਕਰਾਇਆ ਵੱਡੀ ਗਿਣਤੀ 'ਚ, ਨਾਲੇ ਕਿਸਾਨਾਂ ਮਜ਼ਦੂਰਾਂ ਦਾ ਕੰਮ ਛੜਾਇਆ ਤੇ ਨਾਲੇ ਜਿਹੜੀ ਅਸੀਂ ਚਾਹੁੰਦੇ ਸੀਗੇ ਉਹੀ ਸਾਰਾ ਕੰਮ ਕਰਕੇ ਦਿੱਤਾ। ਇਸ ਕਰਕੇ ਅੱਜ ਬੀਕੇਯੂ ਡਕੌਂਦਾ ਦੀ ਜੇ ਕਹਿ ਦਈਏ ਵੱਡੀ ਜਿੱਤ ਹੈ। ਉਸ ਤੋਂ ਬਾਅਦ ਮੁਜ਼ਾਹਰਾ ਕਰਕੇ, ਜੇਤੂ ਰੈਲੀ ਕਰਕੇ ਤੇ ਅੱਜ ਇਹਦਾ ਜਿਹੜੀ ਸੜਕ ਹੈ ਹੁਣ ਅਸੀਂ ਸੜਕ ਛੱਡ ਰਹੇ ਹਾਂ।